ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਨਿਤਿਨ ਸਲਗਾਨੀ। ਸੀਐਮ ਦੀ ਯੋਗਸ਼ਾਲਾ ਵੱਲੋਂ ਚਲਾਏ ਗਏ ਪ੍ਰੋਜੈਕਟ D M Y S ਦੇ ਵਿੱਚ ਐਜ਼ ਆ ਟੀਚਰ ਵੀ ਤੌਰ ਮੈਂ ਕੰਮ ਕਰ ਰਿਹਾ। ਪਹਿਲਾਂ ਇਸ ਪ੍ਰੋਜੈਕਟ ਦੇ ਵਿੱਚ ਰਹਿਣ ਤੋਂ ਬਾਅਦ ਕਾਫੀ ਜ਼ਿਆਦਾ ਮੈਂ ਲੋਕਾਂ ਤੱਕ ਗਿਆ ਤੇ ਉਹਨਾਂ ਦੀ ਸਿਹਤ ਨੂੰ ਠੀਕ ਕਰਨ ਦੇ ਵਿੱਚ ਕਾਫੀ ਜ਼ਿਆਦਾ ਹੈਲਪ ਕੀਤੀ। ਸਿਹਤਮੰਦ ਰਹਿਣ ਲਈ ਨਵੇਂ ਯੂਥ ਨੂੰ ਵੀ ਇਹਦੇ ਵਿੱਚ ਲਗਾਉਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੀ ਵੀ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਪੰਜਾਬ ਸਰਕਾਰ ਦੁਆਰਾ।
ਜਦੋਂ ਇਹ ਮੇਰਾ ਡਿਪਲੋਮਾ ਚਾਰ ਮਹੀਨੇ ਤੱਕ ਦਾ ਹੋ ਜਾਊਗਾ, ਉਸ ਤੋਂ ਬਾਅਦ ਮੈਨੂੰ ਸਕਾਲਰਸ਼ਿਪ ਮਿਲਣੀ ਸ਼ੁਰੂ ਹੋ ਜਾਊਗੀ। ਪੰਜਾਬ ਸਰਕਾਰ ਇਹਦੇ ਅੱਗੇ ਰੋਜ਼ਗਾਰ ਕੱਢੇਗੀ, ਜਿਸ ਕਰਕੇ ਮੈਨੂੰ ਸਰਕਾਰੀ ਨੌਕਰੀ ਪਾਉਣ ਦਾ ਵੀ ਮੌਕਾ ਮਿਲ ਸਕਦਾ।
ਤੇ ਇਹ ਪ੍ਰੋਜੈਕਟ, ਇਹ ਜਿਹੜੇ ਸਟੂਡੈਂਟ ਹੋਣਗੇ, ਆਉਣ ਵਾਲੇ ਟਾਈਮ ਦੇ ਵਿੱਚ ਪਿੰਡਾਂ ਦੇ ਵਿੱਚ ਜਾ ਕੇ, ਛੋਟੇ ਛੋਟੇ ਕਸਬਿਆਂ ਦੇ ਵਿੱਚ ਜਾ ਕੇ ਕਲਾਸਾਂ ਲੈਣਗੇ।
ਮੌਕਾ ਮਿਲ ਰਿਹਾ ਕਿ ਇਹਦੇ ਬਾਰੇ ਮੈਨੂੰ ਅੰਦਰ ਡੀਪਲੀ ਨੌਲੇਜ ਮਿਲੇਗੀ, ਤਾਂ ਕਿ ਮੈਂ ਆਪ ਹੁਣ ਟ੍ਰੇਨਰ ਬਣ ਸਕਾਂ ਅਤੇ ਲੋਕਾਂ ਨੂੰ ਇਸ ਬਾਰੇ ਜਾਗਰੂਕ ਕਰਕੇ ਉਹਨਾਂ ਦੀ ਸਿਹਤ ਦਾ ਧਿਆਨ ਰੱਖਾਂ। ਕਈ ਤਰ੍ਹਾਂ ਦੀ ਅੱਜ ਕੱਲ੍ਹ ਬਿਮਾਰੀਆਂ ਚੱਲ ਰਹੀਆਂ, ਕਈਆਂ ਦੇ ਗੋਡੇ ਨਹੀਂ ਚੱਲਦੇ, ਕਈਆਂ ਦੀ ਪਿੱਠ 'ਚ ਦਰਦ ਰਹਿੰਦਾ, ਤਾਂ ਉਸ ਨਾਲ ਮੈਂ ਯੋਗਾ ਦਾ ਗਿਆਨ ਲੈ ਕੇ ਉਹਨਾਂ ਨੂੰ ਅੱਗੇ ਸਿਖਾ ਸਕਦਾ ਅਤੇ ਉਹਨਾਂ ਦੀ ਹਰ ਰੋਗ ਦੀ ਪੁਸ਼ਟੀ ਖਤਮ ਕਰ ਸਕਦਾ। ਯੋਜਨਾ ਦਾ ਫਾਇਦਾ ਚੱਕੋ ਅਤੇ ਆਪਣੀ ਐਡਮਿਸ਼ਨ ਕਰਵਾਓ ਅਤੇ ਆਪਣੇ ਪੰਜਾਬ ਅਤੇ ਭਾਰਤ ਨੂੰ ਹੈਲਦੀ ਬਣਾਓ। ਮੈਂ ਸੀ ਐਮ ਭਗਵੰਤ ਮਾਨ ਜੀ ਦਾ ਹੱਥ ਬੰਨ੍ਹ ਕੇ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਇਹ ਉਪਰਾਲਾ ਸਾਨੂੰ ਦਿੱਤਾ।
ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਇਹਨਾਂ ਨੂੰ ਰੁਜ਼ਗਾਰ ਵੀ ਦਿੱਤਾ ਤੇ ਅੱਗੇ ਉਹਨਾਂ ਨੂੰ ਸਿਹਤਮੰਦ ਰਹਿਣ ਲਈ ਵੀ ਲਾਭਦਾਇਕ ਹੈਗਾ।